ਅੱਜ ਦਿਨ ਐਤਵਾਰ ਨੂੰ ਜਿਹੜਾ ਆਪਣੇ ਮੂਣਕ ਵਿਖੇ ਹਵਾ ਵਾਲੀ ਟੈਂਕੀ ਫਟਣ ਕਰਕੇ ਹਾਦਸਾ ਵਾਪਰਿਆ, ਸੈਣੀ ਸਮਾਜ ਵੱਲੋਂ 12 ਮੈਂਬਰੀ ਜੋ ਕਮੇਟੀ ਬਣੀ ਹੋਈ ਹੈ, ਕਮੇਟੀ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਮੀਟਿੰਗ ਵਿੱਚ ਉਹ ਬੱਚੇ ਦੀ ਆਰਥਿਕ ਮਦਦ ਲਈ ਵਿਉਂਤਬੰਦੀ ਤਿਆਰ ਕੀਤੀ ਗਈ ਅਤੇ ਦਿਨ ਰਾਤ ਮਿਹਨਤ ਨਾਲ ਉਹ ਬੱਚੇ ਦੀ ਹਰ ਤਰ੍ਹਾਂ ਤੋਂ ਮਦਦ ਕੀਤੀ ਜਾਵੇਗੀ। ਇਹ ਕਮੇਟੀ ਨੇ ਆਪਣੀ ਇੱਕ ਸਾਂਝੀ ਜਗ੍ਹਾ ਤੇ ਮੀਟਿੰਗ ਕਰਕੇ ਵਿਚਾਰ ਵਟਾਂਦਰਾ ਕੀਤਾ ਕਿ ਟੀਮ ਬਣਾਈ ਤੇ ਕਿਸ ਕਿਸ ਤਰ੍ਹਾਂ ਆਪਾਂ ਇਸ ਬੱਚੇ ਦੀ ਮਦਦ ਕਰ ਸਕਦੇ ਹਾਂ, ਤਾਂ ਜੋ ਇੱਕ ਹਾਦਸਾ ਵਾਪਰਿਆ, ਬੱਚੇ ਦੇ ਦੋਵੇਂ ਲੱਤਾਂ ਡੈਮੇਜ ਹੋ ਗਈਆਂ ਹਨ। 12 ਮੈਂਬਰੀ ਕਮੇਟੀ ਨੇ ਆਪਣਾ ਫਰਜ਼ ਸਮਝਦੇ ਹੋਏ ਇੱਕ ਸਾਂਝੀ ਜਗ੍ਹਾ ਤੇ ਮੀਟਿੰਗ ਰੱਖੀ ਵਿੱਚ ਸਮੂਹ ਕਮੇਟੀ ਮੈਂਬਰ ਪਹੁੰਚੇ ਅਤੇ ਵਿਚਾਰ ਰੱਖੇ ਆਪ ਆਪਣੇ ਤੇ ਇੱਕ ਵਿਉਂਤਬੰਦੀ ਤਿਆਰ ਕੀਤੀ ਕਿ ਬੱਚੇ ਦੀ ਮਾਲੀ ਮਦਦ ਲਈ ਆਪਾਂ ਹਰ ਇੱਕ ਬੰਦੇ ਨਾਲ ਕੰਟੈਕਟ ਕਰਾਂਗੇ, ਹਰ ਗਰੁੱਪਾਂ ਵਿੱਚ ਸਾਂਝੀ ਕਰਾਂਗੇ ਤੇ ਬੱਚੇ ਦੀ ਮਾਲੀ ਸਹਾਇਤਾ ਕਰਾਂਗੇ। ਤੇ 12 ਮੈਂਬਰੀ ਕਮੇਟੀ ਦੇ ਚੁਣੇ ਹੋਏ, ਨਗਰ ਨੇ ਚੁਣੀ ਹੋਈ ਕਮੇਟੀ ਹੈ ਇਹ। ਇਹ ਸਾਰੇ ਹੀ ਵਧੀਆ ਸੇਵਾਦਾਰ ਹਨ ਤੇ ਆਪਣੀ ਵਿਉਂਤਬੰਦੀ ਨਾਲ ਇਹ ਬੱਚੇ ਦੀ ਮਾਲੀ ਸਹਾਇਤਾ ਕਰਨਗੇ ਤੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰਨਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ, ਮੂਣਕ ਵਾਸੀਆਂ ਦਾ, ਜਿਨ੍ਹਾਂ ਨੇ ਇਹ ਕਮੇਟੀ ਚੁਣ ਕੇ ਗਰੀਬਮੰਦ ਤੇ ਜ਼ਰੂਰਤਮੰਦ ਬੱਚਿਆਂ ਦੀ ਸਹਾਇਤਾ ਲਈ ਉਪਰਾਲਾ ਕਰ ਰਹੇ ਹਨ। ਬਹੁਤ ਵਧੀਆ ਗੱਲ ਹੈ ਜੋ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਬਖਸ਼ਿਆ ਗਿਆ। ਅਸੀਂ ਰਿਣੀ ਆਂ ਮੂਣਕ ਵਾਸੀਆਂ ਦੇ, ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ ਤੇ ਸਾਨੂੰ ਚੁਣ ਕੇ ਇੱਕ ਮੂਹਰੇ ਟੀਮ ਬਣਾਈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੂਣਕ ਵਾਸੀਆਂ ਦਾ। ਬਹੁਤ ਮੰਦਭਾਗੀ ਘਟਨਾ ਵਾਪਰੀ ਸੀ ਬੱਚੇ ਨਾਲ, ਉਹਦੀ ਮਦਦ ਲਈ ਪੂਰੀ ਕਮੇਟੀ ਅੱਜ ਇੱਕ ਸਾਂਝੀ ਜਗ੍ਹਾ ਤੇ ਮੀਟਿੰਗ ਕਰਕੇ ਉਹ ਬੱਚੇ ਦੀ ਮਦਦ ਲਈ ਇੱਕ ਵਿਉਂਤਬੰਦੀ ਤਿਆਰ ਕੀਤੀ ਹੈ, ਤਾਂ ਜੋ ਉਹਨਾਂ ਨੂੰ ਮਾਲੀ ਸਹਾਇਤਾ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਵੀਰਾਂ ਨੇ ਦਾਨ ਦਿੱਤਾ, ਜਿਨ੍ਹਾਂ ਵੀਰਾਂ ਨੇ ਬੱਚੇ ਦੀ ਮਦਦ ਕੀਤੀ। ਅਤੇ ਸਭ ਨੂੰ ਬੇਨਤੀ ਹੈ ਕਿ ਮੋਢੇ ਨਾਲ ਮੋਢੇ ਲਾ ਕੇ ਚੱਲੋ। ਇਹ ਜਿਹੜੀ ਦੁੱਖ ਦੀ ਘੜੀ ਹੈ, ਇਹਦੇ ਵਿੱਚ ਬੱਚੇ ਦਾ ਸਾਥ ਦਿਓ ਤੇ ਵੱਧ ਤੋਂ ਵੱਧ ਇਹ ਬੱਚੇ ਨੂੰ ਦਾਨ ਦਿਓ, ਤਾਂ ਜੋ ਇਹਦਾ ਇਲਾਜ ਤੇ ਘਰ ਦੀ ਹਾਲਤ ਠੀਕ ਹੋ ਸਕੇ। ਬੇਨਤੀ ਕਰਦੇ ਹਾਂ, ਵਾਹਿਗੁਰੂ ਅੱਗੇ ਮਿਹਰ ਕਰਦੇ ਹਾਂ, ਬੱਚਾ ਜਲਦੀ ਠੀਕ ਹੋ ਕੇ ਆਪਣੇ ਘਰੇ ਆ ਜੇ। ਜੈ ਸ਼੍ਰੀ ਰਾਮ।
सैनियों का मान बढ़ाया, तुमने काम करे ऐसे न्यारे, रे अब आ जाओ सूरसैनी, थारी बाट देख रे प्यारे। रे अब आ जाओ सूरसैनी, थारी बाट देख रे प्यारे। चक्रवर्ती की मिली उपाधि।